ਹੁਣ ਛੇ ਮਹੀਨਿਆਂ ਤੱਕ ਕਰ ਸਕਦੇ ਹੋ ਯੂਕੇ ਦਾ ਦੌਰਾ। ਵਿਦੇਸ਼ ਜਾਣ ਦੇ ਚਾਹਵਾਨਾਂ ਦੇ ਲਈ ਵੱਡੀ ਖੁਸ਼ਖਬਰੀ, ਆਓ ਜਾਣੀਏ ਕੀ ਹੈ ਇਸ ਦੇ ਪਿੱਛੇ ਦਾ ਉਦੇਸ਼। ਆਪਣੀਆਂ ਵੀਜ਼ਾ ਨੀਤੀਆਂ ਦੇ ਇੱਕ ਮਹੱਤਵਪੂਰਨ ਅਪਡੇਟ ਦੇ ਵਿੱਚ ਯੂਨਾਈਟਿਡ ਕਿੰਗਡਮ ਨੇ ਆਪਣੇ ਸਟੈਂਡਰਡ ਵਿਜ਼ਿਟਰ ਵੀਜ਼ਾ ਦੇ ਦਾਇਰੇ ਦਾ ਵਿਸਤਾਰ ਕੀਤਾ, ਜਿਸ ਨਾਲ ਧਾਰਕਾਂ ਨੂੰ ਦੇਸ਼ ਦੇ ਵਿੱਚ ਆਪਣੇ ਠਹਿਰਨ ਦੌਰਾਨ ਕਈ ਤਰ੍ਹਾਂ ਦੀਆਂ ਵਪਾਰਕ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਗਈ ਹੈ। ਪਹਿਲਾਂ ਇਹ ਵੀਜ਼ੇ ਮੁੱਖ ਤੌਰ ਤੇ ਸੈਲਾਨੀਆਂ ਨੂੰ ਦਿੱਤੇ ਜਾਂਦੇ ਸਨ, ਜਿਸ ਨਾਲ ਵਿਅਕਤੀ ਯੂਕੇ ਦੇ ਵਿੱਚ ਕੀਤੀਆਂ ਜਾਣ ਵਾਲੀਆਂ ਗਤੀਵਿਧੀਆਂ ਦੀਆਂ ਸਕੀਮਾਂ ਨੂੰ ਸੀਮਿਤ ਕਰਦਾ ਸੀ। ਯੂਕੇ ਸਰਕਾਰ ਦੀ ਵੈਬਸਾਈਟ ਦੇ ਅਨੁਸਾਰ ਸੋਧਿਆ ਮਿਆਰੀ ਵਿਜ਼ਿਟਰ ਵੀਜ਼ਾ ਹੁਣ ਵਿਜ਼ਿਟਰਾਂ ਦੇ ਲਈ ਵਧੇਰੇ ਲਚਕਤਾ ਪ੍ਰਦਾਨ ਕਰਦੇ ਹੋਏ ਕਈ ਤਰ੍ਹਾਂ ਦੀਆਂ ਵਪਾਰਕ ਗਤੀਵਿਧੀਆਂ ਦੀ ਆਗਿਆ ਦਿੰਦਾ ਹੈ। ਇਹਨਾਂ ਵੀਜ਼ਿਆਂ ਤੇ ਜੋ ਹੈ ਧਾਰਕ ਹੁਣ ਛੇ ਮਹੀਨਿਆਂ ਤੱਕ ਯੂਕੇ ਦਾ ਦੌਰਾ ਕਰ ਸਕਣਗੇ। ਇਹਨਾਂ ਵੀਜ਼ਿਆਂ ਦੇ ਧਾਰਕ ਹੀ ਸਿਰਫ ਛੇ ਮਹੀਨਿਆਂ ਤੱਕ ਜੋ ਹੈ ਯੂਕੇ ਦਾ ਦੌਰਾ ਕਰ ਸਕਦੇ ਨੇ। ਇੰਟਰਵਿਊਜ਼, ਕਾਨਫਰੰਸਸ ਐਂਡ ਸੈਮੀਨਾਰਸ ਦੇ ਵਿੱਚ ਸ਼ਾਮਲ ਹੋਣ, ਸੌਦਿਆਂ ਅਤੇ ਇਕਰਾਰਨਾਮੇ ਦੀ ਗੱਲਬਾਤ ਕਰਨ ਅਤੇ ਉਹਨਾਂ ਦੇ ਘਰੇਲੂ ਦੇਸ਼ਾਂ ਦੇ ਵਿੱਚ ਉਪਲਬਧ ਨਹੀਂ ਸਿਖਲਾਈ ਦੇਣ ਵਰਗੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਸਕਦੇ ਹਨ। ਉਹ ਸੌਦੇਬਾਜ਼ੀ ਕਰ ਸਕਦੇ ਹਨ, ਵਸਤੂਆਂ ਅਤੇ ਸੇਵਾਵਾਂ ਦੀ ਡਿਲੀਵਰੀ ਦੀ ਨਿਗਰਾਨੀ ਕਰ ਸਕਦੇ ਹਨ ਅਤੇ ਹੋਰ ਨਿਰਧਾਰਤ ਕੰਮਾਂ ਦੇ ਨਾਲ-ਨਾਲ ਤਕਨੀਕੀ ਸਲਾਹ ਪ੍ਰਦਾਨ ਕਰ ਸਕਦੇ ਹਨ। ਹਾਲਾਂਕਿ ਇਹਨਾਂ ਵਿਸਤ੍ਰਿਤ ਵਿਸ਼ੇਸ਼ ਅਧਿਕਾਰਾਂ ਦੇ ਬਾਵਜੂਦ ਕੁਝ ਗਤੀਵਿਧੀਆਂ ਸਟੈਂਡਰਡ ਵਿਜ਼ਿਟਰ ਵੀਜ਼ਾ ਧਾਰਕਾਂ ਦੇ ਲਈ ਸੀਮਾਵਾਂ ਤੋਂ ਬਾਹਰ ਹਨ। ਉਹਨਾਂ ਨੂੰ ਯੂਕੇ ਦੀ ਕਿਸੇ ਕੰਪਨੀ ਦੇ ਲਈ ਭੁਗਤਾਨ ਕੀਤੇ ਜਾਂ ਫਿਰ ਬਿਨਾਂ ਭੁਗਤਾਨ ਕੀਤੇ ਕੰਮ ਕਰਨ, ਜਨਤਕ ਫੰਡਾਂ ਦੀ ਜੋ ਹੈ ਦਾਅਵਾ ਕਰਨ ਜਾਂ ਫਿਰ ਲਗਾਤਾਰ ਯਾਤਰਾਵਾਂ ਰਾਹੀਂ ਲੰਬੇ ਸਮੇਂ ਦੇ ਲਈ ਯੂਕੇ ਵਿੱਚ ਰਹਿਣ ਦੀ ਮਨਾਹੀ ਹੈ। ਇਸ ਤੋਂ ਇਲਾਵਾ ਵਿਆਹ ਜਾਂ ਫਿਰ ਸਿਵਲ ਪਾਰਟਨਰਸ਼ਿਪ ਰਜਿਸਟ੍ਰੇਸ਼ਨ ਵਰਗੀਆਂ ਗਤੀਵਿਧੀਆਂ ਦੇ ਲਈ ਵੱਖਰੇ ਵੀਜ਼ੇ ਦੀ ਲੋੜ ਹੁੰਦੀ ਹੈ, ਜਿਵੇਂ ਕਿ ਵਿਆਹ ਦਾ ਵਿਜ਼ਿਟਰ ਵੀਜ਼ਾ। ਅਪਡੇਟ ਕੀਤੇ ਵੀਜ਼ਾ ਨਿਯਮਾਂ ਦਾ ਉਦੇਸ਼ ਕਾਰੋਬਾਰ ਦੇ ਨਾਲ ਸੰਬੰਧਿਤ ਯਾਤਰਾਵਾਂ ਦੀ ਸਹੂਲਤ ਅਤੇ ਇਮੀਗ੍ਰੇਸ਼ਨ ਕਾਨੂੰਨਾਂ ਦੀ ਇਕਸਾਰਤਾ ਨੂੰ ਕਾਇਮ ਰੱਖਣ ਵਿਚਕਾਰ ਸੰਤੁਲਨ ਬਣਾਉਣਾ ਹੈ। ਇਹ ਤਬਦੀਲੀਆਂ ਮਿਆਰੀ ਵਿਜ਼ਿਟਰ ਵੀਜ਼ਾ ਸ਼੍ਰੇਣੀ ਦੇ ਤਹਿਤ ਯੂਨਾਈਟਿਡ ਕਿੰਗਡਮ ਦਾ ਦੌਰਾ ਕਰਨ ਦੌਰਾਨ ਸੀਮਿਤ ਕੰਮ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਦੇ ਚਾਹਵਾਨ ਵਿਅਕਤੀਆਂ ਦੇ ਲਈ ਵਧੇਰੇ ਸਪਸ਼ਟਤਾ ਅਤੇ ਲਚਕਤਾ ਪ੍ਰਦਾਨ ਕਰਦੀਆਂ ਨੇ। ਹੁਣ ਛੇ ਮਹੀਨਿਆਂ ਤੱਕ ਕਰ ਸਕਦੇ ਹੋ ਯੂਕੇ ਦਾ ਦੌਰਾ। ਵਿਦੇਸ਼ ਜਾਣ ਦੇ ਚਾਹਵਾਨਾਂ ਦੇ ਲਈ ਵੱਡੀ ਖੁਸ਼ਖਬਰੀ, ਆਓ ਜਾਣੀਏ ਕੀ ਹੈ ਇਸ ਦੇ ਪਿੱਛੇ ਦਾ ਉਦੇਸ਼। ਆਪਣੀਆਂ ਵੀਜ਼ਾ ਨੀਤੀਆਂ ਦੇ ਇੱਕ ਮਹੱਤਵਪੂਰਨ ਅਪਡੇਟ ਦੇ ਵਿੱਚ ਯੂਨਾਈਟਿਡ ਕਿੰਗਡਮ ਨੇ ਆਪਣੇ ਸਟੈਂਡਰਡ ਵਿਜ਼ਿਟਰ ਵੀਜ਼ਾ ਦੇ ਦਾਇਰੇ ਦਾ ਵਿਸਤਾਰ ਕੀਤਾ, ਜਿਸ ਨਾਲ ਧਾਰਕਾਂ ਨੂੰ ਦੇਸ਼ ਦੇ ਵਿੱਚ ਆਪਣੇ ਠਹਿਰਨ ਦੌਰਾਨ ਕਈ ਤਰ੍ਹਾਂ ਦੀਆਂ ਵਪਾਰਕ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਗਈ ਹੈ। ਪਹਿਲਾਂ ਇਹ ਵੀਜ਼ੇ ਮੁੱਖ ਤੌਰ ਤੇ ਸੈਲਾਨੀਆਂ ਨੂੰ ਦਿੱਤੇ ਜਾਂਦੇ ਸਨ, ਜਿਸ ਨਾਲ ਵਿਅਕਤੀ ਯੂਕੇ ਦੇ ਵਿੱਚ ਕੀਤੀਆਂ ਜਾਣ ਵਾਲੀਆਂ ਗਤੀਵਿਧੀਆਂ ਦੀਆਂ ਸਕੀਮਾਂ ਨੂੰ ਸੀਮਿਤ ਕਰਦਾ ਸੀ। ਯੂਕੇ ਸਰਕਾਰ ਦੀ ਵੈਬਸਾਈਟ ਦੇ ਅਨੁਸਾਰ ਸੋਧਿਆ ਮਿਆਰੀ ਵਿਜ਼ਿਟਰ ਵੀਜ਼ਾ ਹੁਣ ਵਿਜ਼ਿਟਰਾਂ ਦੇ ਲਈ ਵਧੇਰੇ ਲਚਕਤਾ ਪ੍ਰਦਾਨ ਕਰਦੇ ਹੋਏ ਕਈ ਤਰ੍ਹਾਂ ਦੀਆਂ ਵਪਾਰਕ ਗਤੀਵਿਧੀਆਂ ਦੀ ਆਗਿਆ ਦਿੰਦਾ ਹੈ। ਇਹਨਾਂ ਵੀਜ਼ਿਆਂ ਤੇ ਜੋ ਹੈ ਧਾਰਕ ਹੁਣ ਛੇ ਮਹੀਨਿਆਂ ਤੱਕ ਯੂਕੇ ਦਾ ਦੌਰਾ ਕਰ ਸਕਣਗੇ। ਇਹਨਾਂ ਵੀਜ਼ਿਆਂ ਦੇ ਧਾਰਕ ਹੀ ਸਿਰਫ ਛੇ ਮਹੀਨਿਆਂ ਤੱਕ ਜੋ ਹੈ ਯੂਕੇ ਦਾ ਦੌਰਾ ਕਰ ਸਕਦੇ ਨੇ। ਇੰਟਰਵਿਊਜ਼, ਕਾਨਫਰੰਸਸ ਐਂਡ ਸੈਮੀਨਾਰਸ ਦੇ ਵਿੱਚ ਸ਼ਾਮਲ ਹੋਣ, ਸੌਦਿਆਂ ਅਤੇ ਇਕਰਾਰਨਾਮੇ ਦੀ ਗੱਲਬਾਤ ਕਰਨ ਅਤੇ ਉਹਨਾਂ ਦੇ ਘਰੇਲੂ ਦੇਸ਼ਾਂ ਦੇ ਵਿੱਚ ਉਪਲਬਧ ਨਹੀਂ ਸਿਖਲਾਈ ਦੇਣ ਵਰਗੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਸਕਦੇ ਹਨ। ਉਹ ਸੌਦੇਬਾਜ਼ੀ ਕਰ ਸਕਦੇ ਹਨ, ਵਸਤੂਆਂ ਅਤੇ ਸੇਵਾਵਾਂ ਦੀ ਡਿਲੀਵਰੀ ਦੀ ਨਿਗਰਾਨੀ ਕਰ ਸਕਦੇ ਹਨ ਅਤੇ ਹੋਰ ਨਿਰਧਾਰਤ ਕੰਮਾਂ ਦੇ ਨਾਲ-ਨਾਲ ਤਕਨੀਕੀ ਸਲਾਹ ਪ੍ਰਦਾਨ ਕਰ ਸਕਦੇ ਹਨ। ਹਾਲਾਂਕਿ ਇਹਨਾਂ ਵਿਸਤ੍ਰਿਤ ਵਿਸ਼ੇਸ਼ ਅਧਿਕਾਰਾਂ ਦੇ ਬਾਵਜੂਦ ਕੁਝ ਗਤੀਵਿਧੀਆਂ ਸਟੈਂਡਰਡ ਵਿਜ਼ਿਟਰ ਵੀਜ਼ਾ ਧਾਰਕਾਂ ਦੇ ਲਈ ਸੀਮਾਵਾਂ ਤੋਂ ਬਾਹਰ ਹਨ। ਉਹਨਾਂ ਨੂੰ ਯੂਕੇ ਦੀ ਕਿਸੇ ਕੰਪਨੀ ਦੇ ਲਈ ਭੁਗਤਾਨ ਕੀਤੇ ਜਾਂ ਫਿਰ ਬਿਨਾਂ ਭੁਗਤਾਨ ਕੀਤੇ ਕੰਮ ਕਰਨ, ਜਨਤਕ ਫੰਡਾਂ ਦੀ ਜੋ ਹੈ ਦਾਅਵਾ ਕਰਨ ਜਾਂ ਫਿਰ ਲਗਾਤਾਰ ਯਾਤਰਾਵਾਂ ਰਾਹੀਂ ਲੰਬੇ ਸਮੇਂ ਦੇ ਲਈ ਯੂਕੇ ਵਿੱਚ ਰਹਿਣ ਦੀ ਮਨਾਹੀ ਹੈ। ਇਸ ਤੋਂ ਇਲਾਵਾ ਵਿਆਹ ਜਾਂ ਫਿਰ ਸਿਵਲ ਪਾਰਟਨਰਸ਼ਿਪ ਰਜਿਸਟ੍ਰੇਸ਼ਨ ਵਰਗੀਆਂ ਗਤੀਵਿਧੀਆਂ ਦੇ ਲਈ ਵੱਖਰੇ ਵੀਜ਼ੇ ਦੀ ਲੋੜ ਹੁੰਦੀ ਹੈ, ਜਿਵੇਂ ਕਿ ਵਿਆਹ ਦਾ ਵਿਜ਼ਿਟਰ ਵੀਜ਼ਾ। ਅਪਡੇਟ ਕੀਤੇ ਵੀਜ਼ਾ ਨਿਯਮਾਂ ਦਾ ਉਦੇਸ਼ ਕਾਰੋਬਾਰ ਦੇ ਨਾਲ ਸੰਬੰਧਿਤ ਯਾਤਰਾਵਾਂ ਦੀ ਸਹੂਲਤ ਅਤੇ ਇਮੀਗ੍ਰੇਸ਼ਨ ਕਾਨੂੰਨਾਂ ਦੀ ਇਕਸਾਰਤਾ ਨੂੰ ਕਾਇਮ ਰੱਖਣ ਵਿਚਕਾਰ ਸੰਤੁਲਨ ਬਣਾਉਣਾ ਹੈ। ਇਹ ਤਬਦੀਲੀਆਂ ਮਿਆਰੀ ਵਿਜ਼ਿਟਰ ਵੀਜ਼ਾ ਸ਼੍ਰੇਣੀ ਦੇ ਤਹਿਤ ਯੂਨਾਈਟਿਡ ਕਿੰਗਡਮ ਦਾ ਦੌਰਾ ਕਰਨ ਦੌਰਾਨ ਸੀਮਿਤ ਕੰਮ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਦੇ ਚਾਹਵਾਨ ਵਿਅਕਤੀਆਂ ਦੇ ਲਈ ਵਧੇਰੇ ਸਪਸ਼ਟਤਾ ਅਤੇ ਲਚਕਤਾ ਪ੍ਰਦਾਨ ਕਰਦੀਆਂ ਨੇ।